ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਆਪਾਂ ਰਾਤ ਇੱਕ ਵੀਡੀਓ ਪਾਈ ਸੀ ਨੂਰੀ ਦੀ, ਤੇ ਤੁਹਾਨੂੰ ਵੀਡੀਓ 'ਚ ਇੱਕ ਵਾਅਦਾ ਕੀਤਾ ਸੀ ਵੀ ਆਪਾਂ ਨੂਰੀ ਦਾ ਭਰਾ ਦਿਖਾਉਣਾ ਜਿਹਦਾ ਨਾਂ ਨੂਰਾ। ਆਹ ਲਿਆਏ। ਪਹਿਲਾਂ ਦੇਖੋ ਕੰਨ ਕੰਡੀਸ਼ਨ ਬਾਹਲੀ ਚੰਗੀ, ਜਮਾਂ ਇੰਚੀ ਇੰਚੀ ਦਾ ਕੰਨ ਤੇ ਕੁੰਡੀ ਨਾਲ ਕੁੰਡੀ ਮਿਲਦੀ ਆ, ਐਂ ਨਹੀਂ ਉੱਤੇ ਨਹੀਂ ਚੜ੍ਹਦੀ। ਬਹੁਤ ਸੋਹਣਾ ਮਾਰਵਾੜੀ ਕੰਨ ਆ, ਗਰਦਨ ਗੁਰਦਨ। ਤੇ ਇਹ ਵੀ ਆਪਣੇ ਵਾਲੇ ਡਾਇਮੰਡ ਦਾ ਬੱਚਾ, ਇਹਨੂੰ ਆਪਾਂ ਐਂ ਕਹਿ ਸਕਦੇ ਹਾਂ ਫਸਟ ਕਾਪੀ ਆ ਡਾਇਮੰਡ, ਜਮਾਂ ਡਿੱਟੋ ਕਾਪੀ ਡਾਇਮੰਡ ਦੀ। ਜਿਹਨੇ ਡਾਇਮੰਡ ਨਹੀਂ ਦੇਖਿਆ ਤਾਂ ਉਹ ਇਹਨੂੰ ਦੇਖ ਲਿਓ, ਬਸ ਫਰਕ ਇੰਨਾ ਇਹ ਲਾਲ ਰੰਗ 'ਚ ਤੇ ਡਾਇਮੰਡ ਆਪਣਾ ਨੁਕਰਾ ਪੂਰਾ। ਤੇ ਡਾਇਮੰਡ ਦੀ ਖਾਸੀਅਤ ਵੀ ਇਹੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਕੰਨ ਕੰਡੀਸ਼ਨ ਬਾਹਲੀ ਟੌਪ ਦੀ ਸੂੰਦਾ, ਮਾਰਵਾੜੀ ਘੋੜਿਆਂ ਤੋਂ ਵੀ ਚੰਗੇ ਸੂਈ ਜਾਂਦਾ ਕੰਨ। ਕਿਉਂ ਆਪਾਂ ਦੇਖੀਏ ਜੇ ਆਹ ਕੰਨ ਮਾਰਵਾੜੀ 'ਚ ਹੋਣ ਤਾਂ ਉਹਦਾ ਮੁੱਲ ਹੀ ਨਹੀਂ ਕੋਈ। ਕੰਨ ਦੇਖੋ ਕਿੰਨਾ, ਮੈਂ ਤਾਂ ਹੀ ਜ਼ੂਮ ਕਰਕੇ ਦਿਖਾਇਆ ਤੁਹਾਨੂੰ ਨੇੜਿਓਂ ਵੀ ਤੁਹਾਨੂੰ ਪ੍ਰੋਪਰ ਕੰਨ ਕੰਡੀਸ਼ਨ ਇਹਦੀ ਪਤਾ ਚੱਲੇ। ਤੇ ਵਛੇਰਾ ਉਹਨਾਂ ਭਰਾਵਾਂ ਲਈ ਆ ਜਿਨ੍ਹਾਂ ਨੇ ਘਰੇ ਸਾਂਭਣਾ, ਕੋਈ ਆਪਾਂ ਇਹਨੂੰ ਉਵੇਂ ਨਹੀਂ ਦੇਣਾ ਰੇੜੇ ਰੂੜੇ। ਹਾਂ, ਉੱਥੇ ਦੇ ਸਕਦੇ ਹਾਂ ਜਾਂ ਕਿਸੇ ਨੇ ਆਪਦੀ ਸਰਧਾ ਅਨੁਸਾਰ ਚੜਾਉਣਾ ਹੋਵੇ, ਕਿਸੇ ਟੂਰਨਾਮੈਂਟ 'ਤੇ ਦੇਣਾ ਹੋਵੇ, ਜਾਂ ਕਿਸੇ ਨੇ ਸਵਾਰੀ ਲਈ ਸ਼ੌਂਕ ਲਈ ਰੱਖਣਾ ਹੋਵੇ, ਘਰੇ ਪਾਲਣਾ ਹੋਵੇ ਨਾ, ਉੱਥੇ ਦੋ ਪੈਸੇ ਘੱਟ ਵੀ ਦੇ ਦਾਂਗੇ। ਤੇ ਬੱਚਾ ਟਰੋਟ ਦੇਖੋ ਪਹਿਲਾਂ ਤਾਂ ਇਹਦਾ ਕਿੰਨਾ ਸੋਹਣਾ, ਇਹੀ ਖਾਸੀਅਤ ਡਾਇਮੰਡ 'ਚ ਆ। ਚਾਲ ਅੱਜ 20-22 ਸਾਲ ਦਾ ਹੋ ਗਿਆ, ਅੱਜ ਵੀ ਰੇਵੀਆ ਚਾਲ 30-35 ਤੇ ਤੁਰਦਾ, ਤੇ ਉਵੇਂ ਹੀ ਇਹਦੇ ਬੱਚੇ ਦੀ ਚਾਲ ਸੇਮ ਆ, ਡਿੱਟੋ ਚਾਲ ਡਾਇਮੰਡ ਦੀ ਆ। ਬੱਚਾ ਆਪਾਂ ਮੰਨੀਏ ਪੂਰਾ 100% ਆਪਦੇ ਪਿਓ ਤੇ ਗਿਆ ਹੋਇਆ, ਬਸ ਜਿਹੜਾ ਰੰਗ ਆ ਉਹ ਆਪਦੀ ਮਾਂ ਤੇ ਆ। ਤੇ ਸਾਰੀ ਡਿਟੇਲ ਦਵਾਂ ਦੋਸਤੋ ਵਛੇਰੇ ਦੀ ਇਸ ਵੀਡੀਓ ਦੇ ਵਿੱਚ, ਬਸ ਵੀਡੀਓ ਪ੍ਰੋਪਰ ਦੇਖ ਲਿਓ ਤੇ ਵੀਡੀਓ ਪੂਰੀ ਹੋਣ ਤੋਂ ਬਾਅਦ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵਛੇਰਾ ਕਿੱਦਾਂ ਦਾ ਲੱਗਿਆ। ਤੇ ਬਾਕੀ ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਜਿਹੜੇ ਭਰਾ ਨਵੇਂ ਆ ਚੈਨਲ ਸਬਸਕ੍ਰਾਈਬ ਕਰ ਲਓ। ਦੇਖੋ ਕਰਦੇ ਆਪਾਂ ਵਛੇਰੇ ਦੀ ਡਿਟੇਲ। ਖੜਨੀ ਖੁੜਨੀ ਦੇਖੋ ਕਿੰਨੀ ਚੰਗੀ ਹੈ ਜੀ, ਗਰਦਨ ਦਾ ਫਰੇਮ ਹੋਇਆ ਤੇ ਕੰਨ ਕੁੰਡੀ ਵਾਲਾ ਹੋਇਆ। ਜੇ ਇਹ ਵਛੇਰਾ ਮਾਰਵਾੜੀ 'ਚ ਹੁੰਦਾ ਤਾਂ ਆਪਾਂ ਨੂੰ ਪਤਾ ਵੀ ਨਾ ਤਾਂ ਇਸ ਦਾ ਕੋਈ ਮੁੱਲ ਹੋਣਾ ਸੀ ਤੇ ਨਾ ਹੀ ਕੋਈ ਇਹਦਾ ਤੋੜ ਹੋਣਾ ਸੀ। ਜਿਹੜੇ ਮਰਜ਼ੀ ਸੋਚ ਪਾਉਂਦੇ, ਨੰਬਰ ਪਹਿਲਾ ਦੂਜਾ ਪੱਕਾ। ਤੇ ਬਾਕੀ ਬੱਚਾ ਅੱਜ ਵੀ ਨਹੀਂ ਇਹਦਾ ਕੋਈ ਤੋੜ, ਹੁਸਨ ਪੱਖੋਂ, ਬਾਲ ਭੌਰੀਆਂ ਪੱਖੋਂ ਪੂਰਾ ਮਜ਼ਬੂਤ ਆ ਤੇ ਹੱਡ ਬਾਡੀ ਦਾ ਵੀ ਬਹੁਤ ਜ਼ਿਆਦਾ ਮਜ਼ਬੂਤ ਆ। ਮੇਨ ਗੱਲ ਜਿਹੜੀ ਉਹ ਭਾਅ ਪੜਤੇ ਵਾਲਾ, ਜਿਹਨੇ ਸ਼ੌਂਕ ਨੂੰ ਜਮਾਂ ਥੋੜ੍ਹੇ ਪੈਸੇ ਲਾਉਣੇ ਹੋਣ, ਇੱਕ ਤਾਂ ਹੁੰਦਾ ਵੀ ਲੱਖੋਂ ਥੱਲੇ ਆ, ਲੱਖੋਂ ਥੱਲੇ ਨਹੀਂ, ਲੱਖੋਂ ਅੱਧ ਤੋਂ ਵੀ ਫਰਕ ਆ ਵੀਰੇ, ਲੱਖ ਦੇ ਅੱਧ ਨਾਲ ਵੀ ਘੱਟ ਰੇਟ ਆ। ਤੁਹਾਨੂੰ ਇੰਨਾ ਹਿੰਟ ਆਪਾਂ ਵੀਡੀਓ ਦੇ ਵਿੱਚ ਹੀ ਦੇਤਾ। ਸੋ ਜਿਹੜੇ ਵੀ ਮੇਰੇ ਭਰਾ ਦੇ ਵਛੇਰਾ ਪਸੰਦ ਹੋਇਆ ਜਾਂ ਪਹਿਲੀ ਵਾਰ ਰੱਖਣਾ ਚਾਹੁੰਦਾ ਹੋਇਆ, ਮੂਰਤ ਵਰਗਾ ਵਛੇਰਾ ਬਾਈ, ਇੰਨਾ ਕੰਨ ਨਾ ਤਾਂ ਛੋਟਾ ਮਿਲਦਾ, ਡਾਇਮੰਡ ਦਾ ਵੀ ਕੰਨ ਜਮਾਂ ਇਹੀ ਸਾਈਜ਼ ਦਾ, ਇਹੀ ਪੋਜੀਸ਼ਨ ਆ ਤੇ ਐਵੇਂ ਹੀ ਗਰਦਨ ਆ ਤੇ ਇੱਦਾਂ ਦਾ ਹੀ ਫੇਸ ਆ।
ਰੰਗ ਮੈਂ ਪਹਿਲਾਂ ਵੀ ਦੱਸਿਆ ਵੀ ਰੰਗ ਉਹਦਾ ਨੁਕਰਾ, ਬਾਕੀ ਸੇਮ ਡਿੱਟੋ ਕਾਪੀ ਡਾਇਮੰਡ ਦੀ ਹੈ ਬੱਚਾ। ਬਾਕੀ ਬਾਲ ਭੌਰੀਆਂ ਵੱਲੋਂ ਬਹੁਤ ਪੂਰਾ ਸਾਫ਼ ਆ, ਨਖਰਾ ਨੁਖਰਾ ਫੁੱਲ ਆ ਜੀ। 6.5 ਮਹੀਨੇ ਬੱਚੇ ਦੀ ਉਮਰ ਹੋਈ ਆ ਹਜੇ, ਪਰ ਹੱਡ ਬਾਡੀ ਬਹੁਤ ਮਜ਼ਬੂਤ ਆ। ਦੇਖੋ ਕੰਨ ਕੰਡੀਸ਼ਨ ਕਿੰਨੀ ਚੰਗੀ, ਗਰਦਨ ਤੇ ਕੰਨ ਤਾਂ ਦਿਲ ਹੀ ਲੁੱਟ ਲੈਂਦੀ ਆ। ਬੱਚਾ ਨੇ ਹਜੇ ਲੂਈ ਲਾਉਣ ਵਾਲੇ, ਜਿੱਦਣ ਲੂਈ ਲਾਈ ਲਾ ਗਿਆ ਤਾਂ ਬੱਚਾ ਕਮਾਲ ਹੀ ਲੱਗੂ। ਸਵਾਰੀ ਸੂਰੀ ਨੂੰ ਜਿਹੜੇ ਭਰਾ ਹੁੰਦੇ ਆ ਨਾ ਵੀ ਘੋੜੇ ਦੀ ਸਵਾਰੀ ਨੂੰ ਜ਼ਿਆਦਾ ਮੰਨਦੇ ਆ, ਤਾਂ ਉਹਨਾਂ ਨੇ ਪਾਲਣ ਲਈ ਮੈਨੂੰ ਫੋਨ ਆਉਂਦੇ ਹੁੰਦੇ, ਤਾਂ ਉਹ ਆਹ ਦੇਖ ਲਿਓ ਜੀ। ਜਾਂ ਜਿਹਨੇ ਮੰਨ ਲਓ ਅੱਜ ਕੱਲ੍ਹ ਚੜ੍ਹਾਉਣਾ ਹੁੰਦਾ ਆਪਦੀ ਸ਼ਰਧਾ ਅਨੁਸਾਰ ਚੜ੍ਹਾਉਣ ਵਾਲੇ ਭਰਾਵਾਂ ਨੇ, ਜਾਂ ਹੁਣ ਟੂਰਨਾਮੈਂਟਾਂ 'ਤੇ ਵਛੇਰੇ ਦਿੰਦੇ ਆ ਜੀ, ਜਿਹਨੇ ਵਛੇਰਾ ਚਾਹੀਦਾ ਹੋਇਆ ਤਾਂ ਉਹ ਭਰਾ ਵੀਡੀਓ ਜ਼ਰੂਰ ਦੇਖਣ। ਤੇ ਬਾਕੀ ਤੁਸੀਂ ਸਾਰਿਆਂ ਨੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਵਛੇਰਾ ਤੁਹਾਨੂੰ ਕਿਵੇਂ ਦਾ ਲੱਗਿਆ। ਬਾਕੀ ਦੋਸਤੋ, ਅੱਜ ਤੋਂ ਸ੍ਰੀ ਮੁਕਤਸਰ ਸਾਹਿਬ ਦੀ ਮੰਡੀ ਸ਼ੁਰੂ ਆ ਜੀ, ਵੱਧ ਤੋਂ ਵੱਧ ਭਰਾ ਪਹੁੰਚਿਓ ਤੇ ਮੇਲੇ ਨੂੰ ਲਾਇਓ ਚਾਰ ਚੰਨ। ਤੇ ਮਿਲਦੇ ਹਾਂ ਆਪਾਂ ਵੀ ਮੇਲੇ 'ਚ ਕੱਲ੍ਹ ਤੋਂ। ਵਛੇਰਾ ਸਾਰਾ ਤੁਹਾਨੂੰ ਦਿਖਾਤਾ ਦੋਸਤੋ, ਚਾਰੇ ਪਾਸਿਓਂ ਕੰਨ ਕੰਡੀਸ਼ਨ, ਪਿੱਠ ਬਾਡੀ ਸਾਰੀ ਹੈ ਨਾ। ਤੇ ਨੰਬਰ ਕਰ ਲਿਓ ਨੋਟ: 6239915544, 98722 98960, 98555 99017। ਤਿੰਨ ਨੰਬਰ ਦੇ ਦਿੱਤੇ ਦੋਸਤੋ, ਲੈ ਲਿਓ ਡਿਟੇਲ ਤੇ ਰੇਟ ਦਾ ਤਾਂ ਕਰ ਲਿਓ ਪਤਾ।